ਸਾਡੇ ਗੁਆਂਢੀਆਂ ਦਾ ਮੁੰਡਾ ਵਾ।
ਕੀ ਨਾਮ?
ਤੇ ਉਹਦਾ ਨਾਮ ਬੂਟਾ ਸਿੰਘ ਹੈ ਜੀ। ਤੇ 2 ਨੰਬਰ ਦਾ ਪਿਸਤੌਲ ਲੈ ਕੇ ਕੱਟਾ ਕੱਲ ਪਹਿਲਾਂ ਵਿਖਾਉਂਦਾ ਰਿਹਾ ਮੇਰੇ ਭਤੀਜੇ ਨਾਲ ਨਾ। ਥੋੜੇ ਦਿਨ ਪਹਿਲਾਂ ਇਹਨਾਂ ਦੀ ਡੀਜੇ ਦੇ ਜਾਂਦੇ ਸੀ, ਡੀਜੇ ਵਾਲਿਆਂ ਦੇ ਨਾਲ ਦੋਵੇਂ ਮੁੰਡੇ ਇਕੱਠੇ ਕੰਮ ਕਰਦੇ, ਭਤੀਜਾ ਮੇਰਾ ਤੇ ਇਹਨਾਂ ਦੀ ਆਪਸ ਦੇ ਵਿੱਚ ਉੱਥੇ ਤੂੰ ਤੂੰ ਮੈਂ ਮੈਂ ਹੋ ਗਈ। ਉਸ ਚੀਜ਼ ਨੂੰ ਨਾ ਇਹ ਮਤਲਬ ਰੰਜਿਸ਼ ਜਿੱਦਾਂ ਸਮਝ ਲਈਏ, ਉਹ ਚੀਜ਼ ਨੂੰ ਲੈ ਕੇ ਨਾ ਲੰਘਦਾ ਆਉਂਦਾ, ਕਦੀ ਤੇ ਬਦਮਾਸ਼ੀ ਵਾਲੇ ਗਾਣੇ ਬੋਲਦਾ ਤੇ ਕੱਲ ਵੀ ਸਾਰਾ ਦਿਨ ਪਿਸਤੌਲ ਲੈ ਕੇ, ਦੇਸੀ ਕੱਟਾ ਜਿਹੜਾ ਹੁੰਦਾ ਵਾ, ਉਹ ਪਿਸਤੌਲ ਵਿਖਾਉਂਦਾ ਰਿਹਾ ਇਹਨੂੰ। ਕੱਲ ਸ਼ਾਮੀ ਇਹਨੇ ਫੇਰ ਕੋਈ ਨਾ ਕੋਈ ਜਦੋਂ ਵੀ ਲੰਘਦਾ, ਕਦੀ ਗਾਣੇ ਬੋਲ ਕੇ ਲੰਘਦਾ ਬਦਮਾਸ਼ੀ ਵਾਲੇ, ਕਦੀ ਇਹਨੂੰ ਲਾ ਕੇ ਗੱਲਾਂ ਕਰਦਾ। ਤੇ ਕੱਲ ਇਸੇ ਗੱਲ ਤੋਂ ਇਹਨੇ ਕਿਹਾ ਵੀ ਤੂੰ ਲਾ ਕੇ ਗੱਲਾਂ ਕਿਹੜੀ ਗੱਲੋਂ ਕਰਦਾ। ਇਸੇ ਗੱਲ ਤੋਂ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ। ਸਾਨੂੰ ਪਤਾ ਲੱਗਾ, ਚਲੋ ਅਸੀਂ ਦੋਵਾਂ ਨੂੰ ਬਿਠਾ ਦਿੱਤਾ। ਉਸ ਤੋਂ ਬਾਅਦ ਇਹਨੇ ਅੱਧੇ ਕੁ ਘੰਟੇ ਬਾਅਦ ਸ਼ਰਾਬ ਨਾਲ ਰੱਜ ਕੇ ਘੱਟੋ ਘੱਟ 25-30 ਮੁੰਡੇ ਤਰਨਤਾਰਨੋਂ ਮੰਗਾ ਕੇ ਤੇ ਸਾਡੇ ਘਰ ਆਣ ਕੇ ਇੱਟ ਰੋੜਾ ਚਲਾਇਆ। ਕੱਲ ਸਾਡੀ ਗੁੜੀਆ ਦੀ ਚੂੜੀਆਂ ਸੀ, 6 ਤਰੀਕ ਨੂੰ ਵਿਆਹ ਸੀ ਉਹਦਾ। ਇਹਨੇ ਸਾਡੇ ਪ੍ਰੋਗਰਾਮ ਦੇ ਵਿੱਚ ਰੰਦ ਪਾਇਆ ਤੇ ਨਾਲ ਹੀ ਧਮਕੀਆਂ ਦਿੰਦਾ, ਤੁਹਾਨੂੰ ਮੈਂ ਜਾਨੋਂ ਮਾਰ ਦੇਣਾ, ਸਾਡੇ ਕੋਲ ਪਿਸਤੌਲ ਆ, ਹਥਿਆਰ ਆ, ਤੇ ਤੁਹਾਡਾ ਮੈਂ ਵਿਆਹ ਵਾਲੇ ਦਿਨ ਵੀ ਐਦਾਂ ਹੀ ਹਾਲ ਕਰਨਾ ਵਾ। ਤੇ ਸਾਡੀ ਮੰਗ ਇਹੀ ਆ ਪੁਲਿਸ ਪ੍ਰਸ਼ਾਸਨ ਅੱਗੇ ਵੀ ਇਹੋ ਜਿਹੇ ਜਿਹੜੇ ਗੈਂਗਸਟਰ ਬਣੇ ਆ, ਜਿਹੜੇ ਗਰੀਬ ਬੰਦਿਆਂ ਨੂੰ ਜਿਨ੍ਹਾਂ ਨੇ ਜੀਣਾ ਹਰਾਮ ਕੀਤਾ ਵਾ।
ਕੀ ਉਹਨਾਂ ਰਾਤ ਕੋਈ ਫਾਇਰ ਵੀ ਕੀਤੇ ਆ?
ਫਾਇਰ ਵੀ ਕੀਤੇ ਜੀ। ਅਸੀਂ ਦਰਖਾਸਤ ਦੇਣ ਪਹਿਲੋਂ ਗਏ ਆ, ਫਿਰ ਘਰ ਆ ਕੇ ਗਲ ਵੀ ਪਏ ਸਾਡੀ ਭਰਜਾਈ ਦੇ, ਤੇ ਫਿਰ ਅਸੀਂ ਦਰਖਾਸਤ ਦੇਣ ਚੱਲ ਗਏ ਆ ਤੇ ਫਿਰ ਆਣ ਕੇ ਇਹਨਾਂ ਹਵਾਈ ਫਾਇਰ ਵੀ ਕੀਤੇ ਆ ਜੀ।
ਤੇ ਪੁਲਿਸ ਨੇ ਕੋਈ ਮੌਕਾ ਵੇਖਿਆ?
ਪੁਲਿਸ ਪਹਿਲਾਂ ਮੌਕਾ ਵੇਖ ਕੇ ਗਈ ਆ। ਪੁਲਿਸ ਸਾਨੂੰ ਕਹਿੰਦੀ ਵੀ ਸਾਡੇ ਪਿੱਛੇ ਆ ਜਾਓ। ਜਦੋਂ ਪੁਲਿਸ ਆਈ ਤਾਂ ਉਦੋਂ ਇਹ ਭੱਜ ਗਏ ਆ। ਕਹਿੰਦੇ ਸਾਡੇ ਪਿੱਛੇ ਆ ਜਾਓ, ਦਰਖਾਸਤ ਦੇ ਦਿਓ ਆ ਕੇ। ਜਦੋਂ ਅਸੀਂ ਦਰਖਾਸਤ ਦੇਣ ਗਏ, ਬਾਅਦ ਚ ਫੇਰ ਆਣ ਕੇ ਇਦਾਂ ਇਹਨਾਂ ਇੱਟ ਰੋੜਾ ਚਲਾਉਣ ਲੱਗ ਪਏ।
ਹੁਣ ਕੀ ਮੰਗ ਕਰਦੇ?
ਹੁਣ ਮੰਗ ਸਾਡੀ ਇਹੀ ਹੈ ਵੀ ਸਰ ਸਾਨੂੰ ਇਨਸਾਫ ਚਾਹੀਦਾ ਜੀ। ਇਦਾਂ ਦੇ ਕੋਈ ਗਰੀਬ ਬੰਦੇ ਦਾ ਘਰੋਂ ਨਿਕਲਣਾ ਹੀ ਜੀਣਾ ਹਰਾਮ ਕੀਤਾ ਇਹਨਾਂ ਨੂੰ। ਘੱਟੋ ਘੱਟ ਤਿੰਨ ਚਾਰ ਵਾਰੀ ਚਾਰ ਹੱਲੇ ਕੀਤੇ ਇਹਨਾਂ ਕੱਲ ਆਣ ਕੇ ਜੀ। ਬਾਹਰੋਂ ਮੁੰਡੇ ਸੱਦ ਕੇ ਤੇ ਇੱਟ ਰੋੜਾ ਚਲਾਉਂਦੇ ਫੁੱਲ ਹੀ, ਕਦੀ ਪਿਸਤੌਲ ਵਿਖਾਉਂਦੇ, ਕਦੀ ਕੁਝ ਵਿਖਾਉਂਦੇ, ਕਦੀ ਹਥਿਆਰ।
ਤੁਹਾਨੂੰ ਅੱਗੇ ਵੀ ਖਤਰਾ?
ਸਾਨੂੰ ਸਰ ਖਤਰਾ ਵਾ, ਸਾਡੇ ਕਿਸੇ ਵੀ ਪਰਿਵਾਰਕ ਮੈਂਬਰ ਦਾ ਕੋਈ ਨੁਕਸਾਨ ਹੋ ਜਾਂਦਾ ਵਾ ਤੇ ਜ਼ਿੰਮੇਵਾਰ ਇਹ ਹੋਣਗੇ।
ਕੱਲ ਸਰ ਬਹੁਤ ਇੱਟ ਰੋੜਾ ਚੱਲਿਆ।
ਕਿੰਨਾ ਚਲਾਇਆ?
ਬੂਟੇ ਸਿੰਘ ਨੇ।
ਤੇ ਕਾਰਨ ਕੀ ਹੈ?
ਝਗੜਾ ਕਿਸ ਗੱਲ ਦੀ ਨੂੰ ਲੈ ਕੇ ਆ?
ਝਗੜਾ ਬੇਟੇ ਦਾ, ਬੇਟੇ ਨਾਲ ਝਗੜਾ ਵਾ। ਬੇਟਾ ਸਾਡਾ ਡੀਜੇ ਦਾ ਕੰਮ ਕਰਦਾ ਵਾ ਤੇ ਉਸ ਨੂੰ ਧਮਕੀਆਂ ਦਿੰਦੇ ਵੀ ਤੂੰ ਸਾਨੂੰ ਡਰਵਾਤਾ ਵਾ, ਤੇ ਇਸ ਕਰਕੇ ਉਹਦੇ ਨਾਲ ਜ਼ਬਰਦਸਤੀ ਕਰਦੇ ਆ ਵੀ ਤੈਨੂੰ ਅਸੀਂ ਮਾਰ ਦੇਣਾ।
ਇਹ ਮੁੰਡਾ ਮੇਰਾ ਇੱਥੋਂ ਗਿਆ ਵਾ ਤੇ ਉਹ ਮੁੰਡੇ ਨੇ ਪਹਿਲੋਂ ਲਾ ਕੇ ਆਖਿਆ ਵੀ ਆਪਾਂ ਡੀਜੇ ਤੇ ਗੋਲੀਆਂ ਕੱਢਣੀਆਂ ਫੁੱਲ ਹੀ। ਇਹ ਜਦੋਂ ਤੇ ਉਧਰੋਂ ਜਦੋਂ ਆਇਆ ਵਾ ਤੇ ਮੇਰੇ ਮੁੰਡੇ ਨੇ ਇਹ ਗੱਲ ਕਹਿਤੀ ਵੀ ਆਪਾਂ ਗੋਲੀਆਂ ਚਲਾਉਣੀਆਂ। ਮੁੜ ਕੇ ਸਾਡੀ ਗੁੜੀਆ ਹੀ ਆ, ਉਹਨੂੰ ਇਹਨੇ ਮੁੰਡੇ ਨੇ ਆਖਿਆ, ਗੱਲ ਜਿੱਥੋਂ ਚੱਲੀ, ਮੇਰਾ ਮੁੰਡਾ ਇੱਥੋਂ ਚਾਹ ਦਾ ਗਲਾਸ ਉਹਦੇ ਹੱਥ 'ਚ ਆ, ਇੱਥੋਂ ਗਿਆ ਵਾ। ਉਹਨੇ ਕਿਹਾ ਕਿ ਤੈਨੂੰ ਵਿਸ਼ਾਲ ਕੀ ਆਂਦਾ ਸੀ ਨਹੀਂ, ਤੇ ਇਹਨੇ ਕੁੜੀ ਨੇ ਗਾੜੀਆਂ ਆਖਿਆ ਇਹੋ ਗੱਲ ਕਹੀ। ਉਹ ਮੁੰਡੇ ਨੇ ਜਾ ਕੇ ਉਲਟ ਘਰਦਿਆਂ ਨੂੰ ਦੱਸਿਆ ਤੇ ਉਹ ਜਦੋਂ ਇਹ ਮੁੰਡਾ ਮੇਰਾ ਇੱਧਰੋਂ ਬਾਹਰ ਨਿਕਲਿਆ ਵਾ ਤੇ ਉਹਨਾਂ ਇਹਦੇ ਮੁੰਡੇ ਮੇਰੇ ਦੇ ਗਲ ਪੈ ਗਏ ਆ। ਤੇ ਹਾਂ, ਗਲਤੀ ਮੇਰੇ ਮੁੰਡੇ ਦੀ ਇਹ ਹੈ ਕਿ ਉਹਨਾਂ ਦਾ ਮੁੰਡਾ ਮੰਨ ਕੇ ਅੰਦਰ ਵੜ ਗਿਆ ਵਾ ਤੇ ਮੇਰੇ ਮੁੰਡੇ ਕੋਲ ਗੱਲ ਬਰਦਾਸ਼ਤ ਨਹੀਂ ਹੋਈ।
ਉਹਨਾਂ ਦੋਸ਼ ਲਾਇਆ ਹੈ ਕਿ ਤੁਸੀਂ ਫਾਇਰ ਪੂਰੀ ਤੁਹਾਡੇ ਮੁੰਡੇ ਨੇ ਚਲਾਏ ਪਿਸਟਲ।
ਨਹੀਂ ਨਹੀਂ ਭਾਜੀ, ਕੋਈ ਫਾਇਰ ਨਹੀਂ ਕੱਢਿਆ, ਝੂਠ ਜੋ ਮਰਜ਼ੀ ਕੋਈ ਆਖੀ ਜਾਵੇ। ਮੈਂ ਵੀ ਤੁਹਾਨੂੰ ਕਹਿ ਦੂੰਗਾ ਕਿ ਉਹਦੇ ਮੁੰਡੇ ਨੇ ਵੀ ਫਾਇਰ ਚਲਾਏ ਆ।